ਹਾਲ ਕਿਆ ਹੋਇਆ ਵਾ। ਇੱਦਾਂ ਰੋਟੀ ਪੱਕਦੀ ਹੈ, ਇੱਦਾਂ ਹੀ ਸਬਜ਼ੀ ਬਣਦੀ ਹੈ। ਸਾਡੀ ਟੈਂਪਰੇਰੀ ਰਸੋਈ ਬਣੀ ਹੋਈ ਆ। ਬਹੁਤ ਬੁਰਾ ਹਾਲ ਹੈ, ਸਾਰਾ ਘਰ ਖਿਲਰਿਆ ਪਿਆ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਹੈਗਾ ਜੀ ਦਿਨ ਸ਼ੁੱਕਰਵਾਰ ਦਾ, ਸ਼ੁੱਕਰਵਾਰ ਦੀ ਸਵੇਰੇ ਤੇ ਰਾਤ ਦੀ ਸਾਡੇ ਹਨੇਰੀ ਚੱਲ ਰਹੀ ਹੈ ਤੇ ਬਾਰਿਸ਼ ਵੀ ਹੋਈ ਹੈ, ਥੋੜਾ ਠੰਡਾ ਮੌਸਮ ਹੋ ਗਿਆ। ਤੇ ਸਾਡੇ ਅੰਬ ਲੱਗਿਆ, ਬੂਟੇ ਵੀ ਸਾਫ਼ ਹੀ ਹੋ ਗਏ ਮੀਂਹ ਕਰਕੇ। ਤੇ ਇੱਧਰ ਜੀ ਅਮਰੂਦਾਂ ਦੀਆਂ ਲੱਗ ਚੁੱਕੀਆਂ ਡੰਡੀਆਂ, ਆਹ ਦੇ ਅਮਰੂਦ ਲੱਗੂਗੇ ਹੁਣ, ਤਿਆਰੀ ਅਮਰੂਦਾਂ ਦੀ। ਇੰਨੇ ਸੋਹਣੇ ਅਮਰੂਦ ਲੱਗ ਰਹੇ ਆ, ਪਰ ਏਦਾਂ ਫਟ ਜਾ ਗਿਆ ਬੂਟਾ ਇਹ। ਤੇ ਆਹ ਸਾਹਿਬ ਨੇ ਟੰਗੇ ਹੋਏ ਜੀ ਆਲਣੇ, ਕਈ ਕਈ ਟੰਗੇ ਹੋਏ ਆ। ਇੱਕ ਆਹ ਟੰਗਿਆ ਵਾ ਏ, ਇੱਕ ਆਹ ਟੰਗਿਆ ਵਾ ਏ। ਕੰਮ ਮੈਂ ਸਾਰਾ ਕੰਪਲੀਟ ਕਰ ਚੁੱਕੀ ਹਾਂ ਤੇ ਹੁਣ ਆਉਣਾ ਸੀਗਾ ਜੀ ਸਾਡੇ ਐਲੂਮੀਨੀਅਮ ਫਿਟਿੰਗ ਕਰਨ ਵਾਲੇ ਨੇ, ਦੇਖਣ ਆਉਣਾ ਬਣ ਕੇ, ਉਹਨੇ ਨਾਪ ਨੂਪ ਜਿਹਾ ਲੈ ਕੇ ਜਾਣਾ ਆਪਣਾ। ਤੇ ਕੱਲ ਨੂੰ ਸਾਡੇ ਹੋਊਗਾ ਜੀ ਪੇਂਟ, ਤੇ ਪੇਂਟ ਵਾਲੇ ਨੇ ਵੀ ਕੱਲ ਨੂੰ ਆ ਜਾਣਾ, ਇਹਦੀ ਵੀ ਬੁਕਿੰਗ ਹੋ ਚੁੱਕੀ ਆ, ਠੇਕਾ ਦੇ ਦਿੱਤਾ ਉਹਨੂੰ ਵੀ ਅਸੀਂ। ਤੇ ਬਾਕੀ ਇਹ ਸ਼ੰਕ ਵੀ ਨਵਾਂ ਲਵਾਇਆ, ਇਹ ਵੀ ਪਹਿਲਾਂ ਦਾ ਸੀਗਾ ਲੱਗਿਆ ਹੋਇਆ। ਉਹ ਨੀਚੇ ਤੇ ਨਾ ਇੱਥੇ ਇੱਕ ਵਾਰੀ ਢੱਕਣ ਫਸ ਗਿਆ ਤਾਂ ਮਤਲਬ ਕਿ ਥੋੜਾ ਜ਼ਬਰਦਸਤੀ ਕੱਢਣੇ ਕਰਕੇ ਨਾ ਇਹ ਚੀਜ਼ ਟੁੱਟ ਗਈ ਤੀ ਇਹਦੀ। ਤੇ ਫਿਰ ਜਦ ਅਸੀਂ ਭਾਂਡੇ ਭੁੰਡੇ ਧੋਂਦੇ ਸੀਗੇ ਨਾ, ਤਾਂ ਇੱਥੇ ਹੱਥ ਤੇ ਲੱਗਦਾ ਤਾ ਉਹ, ਇਸ ਕਰਕੇ ਇਹ ਵੀ ਚੇਂਜ ਕਰਵਾਇਆ ਏ। ਤੇ ਬਾਕੀ ਦਾ ਆਹ ਚੀਜ਼ ਤਾਂ ਪੁਰਾਣੀ ਓ ਹੈ। ਵੈਸੇ ਦੇਖੋ ਖਰਾਬ ਖਰਾਬ ਜੇ ਤਾਂ ਹੋ ਗਿਆ ਥੋੜਾ ਜਿਹਾ ਜ਼ੋਰ ਵੱਜਣੇ ਨਾਲ। ਆਹ ਦੇਖੋ ਤੇੜਾਂ ਹੀ ਆ ਗਈਆਂ, ਪਰ ਚਲੋ ਕੋਈ ਨਾ, ਹਲੇ ਚੱਲ ਜਾਣਾ, ਬਾਅਦ ਚ ਦੇਖੂੰਗੇ ਕਿਤੇ ਫੇਰ। ਤੇ ਪਹਿਲੇ ਉਰੇ ਸੀਗਾ ਨਹੀਂ ਸੀਗਾ, ਤੇ ਹੁਣ ਅਸੀਂ ਚਿਮਨੀ ਦਾ ਵੀ ਇੱਕ ਰਖਾਇਆ ਜੀ ਪੁਆਇੰਟ, ਕਿ ਚਿਮਨੀ ਵੀ ਰੱਖੂਗੇ ਹੁਣ ਅਸੀਂ ਕਿਚਨ 'ਚ। ਕਿ ਮੈਂ ਅੰਦਰੇ ਫੋਲਤੇ ਸੀਗੇ, ਕਿਉਂਕਿ ਬਾਹਰ ਵੈਸੇ ਮੌਸਮ ਦਾ ਹਾਲ ਦੇਖ ਲਓ ਕਿਆ ਹੋਇਆ ਵਾ, ਬੱਦਲ ਹੋਇਆ ਵਾ, ਪਰ ਚਲੋ ਗਰਮੀ ਤੇ ਥੋੜੀ ਰਾਹਤ ਮਿਲੀ, ਠੰਡਾ ਹੋ ਗਿਆ। ਤੇ ਇੱਧਰ ਮੇਰਾ ਸਮਾਨ ਵੀ ਪਿਆ ਹੈ, ਕਿਚਨ ਦਾ ਕੰਮ ਕੰਪਲੀਟ ਹੋਵੇ ਤਾਂ ਮੈਂ ਇਹਨੂੰ ਅੰਦਰ ਪਜਾ ਦੇਵਾਂ। ਉਹਦਾ ਕੰਮ ਵੀ ਸ਼ੁਰੂ ਹੋਣਾ ਹੈ, ਕਿਉਂਕਿ ਇਦਾਂ ਨਾ ਚੁਗਾਠਾਂ ਜਿਹੜੀਆਂ ਸਾਡੀਆਂ ਨੀਚੇ ਨੀਚੇ ਤੇ ਇਦਾਂ ਖਰਾਬ ਜਿਹੀਆਂ ਹੋ ਗਈਆਂ। ਇੰਨੀ ਚੇਂਜ ਕਰਵਾਉਣ ਲੱਗੇ ਫਿਲਹਾਲ, ਸਾਰੀਆਂ ਨਹੀਂ ਕਰਾਉਣ ਲੱਗੇ। ਕਿਤੇ ਫੇਰ ਟਾਈਮ ਆਊਗਾ ਨਾ, ਫਿਰ ਪੂਰੀਆਂ ਦਰਵਾਜ਼ੇ ਖੋਲ ਕੇ ਹੀ ਸੈਟਿੰਗ ਹੋਊਗੀ ਇਹਨਾਂ ਦੀ, ਪੂਰੇ ਚੇਂਜ ਹੋਣਗੀਆਂ। ਫਿਲਹਾਲ ਜਿੰਨੀਆਂ ਜਿੰਨੀਆਂ ਕੁ ਖਰਾਬ ਹੋਈਆਂ ਨੇ, ਇੰਨੇ ਇੰਨੀਆਂ ਕੁ ਕੱਟ ਕੇ ਫਿਰ ਇਹਨੂੰ ਸੈੱਟ ਕਰਵਾ ਲੈਣਾ ਸੀ। ਇੰਨੇ ਕੰਮ ਵਿੱਚ ਅੱਜ ਮੈਂ 5 ਕੁ ਮਿੰਟ ਕੱਢੇ ਸੀਗੇ ਨੇਲ ਪੇਂਟ ਚੇਂਜ ਕਰਨ ਇਹਨੂੰ, ਕਿਉਂਕਿ ਇੰਨੇ ਦਿਨ ਹੋ ਗਏ ਕਿੰਨੇ ਗੰਦਾ ਗੰਦਾ ਲੱਗ ਰਿਹਾ ਤਾ ਨਾ। 5 ਮਿੰਟ ਮੈਂ ਕਿਹਾ ਚਲੋ ਇਹਦੇ ਲਈ ਵੀ ਕੱਢਾਂ ਆਪਣੇ ਲਈ। ਤੇ ਦੁੱਧ ਗਰਮ ਕਰਕੇ ਇਹਦਾ ਲਾਉਂਦੇ ਆ ਦਹੀਂ। ਸਬਜ਼ੀ 'ਚ ਅੱਜ ਬਣਿਆ ਸੀਗਾ ਕੱਦੂ, ਉਹਨੂੰ ਮੈਂ ਕੜਾਹੀ ਵਿਹਲੀ ਕਰਕੇ ਡੱਬੇ 'ਚ ਕੱਢ ਲਿਆ ਸੀਗਾ ਅਸੀਂ। ਤੇ ਹੁਣ ਬਣਾਉਂਦੇ ਆ ਚਾਹ ਆਪਣੇ ਲਈ। ਸਾਹਿਬ ਜੀ ਜਾ ਚੁੱਕੇ ਆ।
ਬਾਕੀ ਐਲੂਮੀਨੀਅਮ ਦੀ ਫਿਟਿੰਗ ਕਰਨੇ ਵਾਲਾ ਭਾਈ ਵੀ ਕਹਿੰਦਾ ਜੀ ਹਫਤਾ ਲੱਗ ਜੂਗਾ ਫਿਟਿੰਗ ਕਰਨੇ ਕਰਨੇ ਨੂੰ। ਤੇ ਮਤਲਬ ਕਿ ਉਹ ਅੱਧਾ ਤਾਂ ਬਣਾ ਕੇ ਲਿਆਉਂਦੇ ਆ, ਕੁਛ ਆ ਕੇ ਉਰੀ ਉਹ ਸੈਟਿੰਗ ਕਰਦੇ ਆ ਜਗ੍ਹਾ ਦੇ ਹਿਸਾਬ ਨਾਲ। ਉਹ ਕੰਮ ਨੂੰ ਵੀ ਇੱਕ ਹਫਤਾ ਲੱਗ ਜਾਣਾ। ਤੇ ਹੁਣ ਕੱਲ੍ਹ ਨੂੰ ਜੀ ਪੇਂਟ ਵਾਲੇ ਨੇ ਵੀ ਆ ਜਾਣਾ, ਜਿੰਨਾ ਵੀ ਹੈਗਾ ਇਹ ਸਾਰਾ ਪੇਂਟ ਅੰਦਰ। ਸਾਡੇ ਜ਼ਿਆਦਾਤਰ ਪੇਂਟ ਅੰਦਰ ਘੱਟ ਹੈ, ਕਿਉਂਕਿ ਸਾਡੇ 7-7 ਫੁੱਟ ਤੇ ਸਾਰੇ ਹਾਲ 'ਚ ਟਾਈਲਸ ਲੱਗੀ ਹੋਈ ਹੈ ਤੇ ਦੋ ਰੂਮ ਸਾਡੇ ਉੱਪਰ ਤੱਕ ਹੀ ਲੱਗੀਆਂ ਹੋਈਆਂ ਟਾਈਲਸ, ਇਸ ਕਰਕੇ ਉਹਨਾਂ ਦੀ ਸਿਰਫ ਛੱਤਾਂ ਹੈ ਤੇ ਬਾਕੀ ਇਹਨਾਂ ਦੀ 3-3 ਕੁ ਫੁੱਟ ਆਹ ਹੈ ਤੇ ਨਾਲ ਛੱਤਾਂ, ਇਹਨਾਂ ਦਾ ਵੀ ਪੇਂਟ ਹੋਣਾ ਹੈ। ਇਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗਣਾ ਮਤਲਬ ਕਿ ਇਸ ਪੇਂਟ ਕਰਨੇ ਨੂੰ। ਤੇ ਫਿਰ ਉਹ ਕਿਚਨ ਦਾ ਪਹਿਲਾਂ ਪੇਂਟ ਕਰਾ ਕੇ, ਫਿਰ ਉਹਦੀ ਫਿਟਿੰਗ ਕਰਾ ਕੇ ਕਿਚਨ 'ਚ ਸਮਾਨ ਪਜਾਊਂਗੀ ਤੇ ਫਿਰ ਆਲੇ ਦੁਆਲੇ ਜਿੰਨਾ ਵੀ ਹੈਗਾ ਉਹ ਬਾਕੀ ਦਾ ਪੇਂਟ ਹੋ ਜਾਊਗਾ। ਤੇ ਬਾਕੀ ਕੰਮ ਤਾਂ ਚਲੋ ਜੀ ਇਹ ਲੰਬਾ ਹੀ ਹੈ ਥੋੜ੍ਹਾ ਜਿਹਾ। ਵੈਸੇ ਮੈਂ ਜਦ ਟਾਈਲਸ ਦਾ ਕੰਮ ਸੋਚਿਆ ਤਾਂ ਨਾ, ਮੈਨੂੰ ਲੱਗਦਾ ਤਾਂ ਵੀ ਸਿਰਫ 2-3 ਦਿਨ ਦਾ ਕੰਮ ਹੈ, ਪਰ ਕਹਿੰਦੇ ਕਹਿੰਦੇ ਜੀ ਚਲੋ 10-12 ਦਿਨ ਹੋ ਚੁੱਕੇ ਆ। ਬਾਕੀ ਹੁਣ ਵੀ ਹਲੇ ਵੀ 15-20 ਦਿਨ ਲੱਗ ਜਾਣੇ ਜੀ ਸੈਟਿੰਗ ਹੁੰਦੀ ਨੂੰ। ਤੇ ਬਾਕੀ ਚਲੋ ਇਹ ਕੰਮ ਤਾਂ ਜਦ ਹੁੰਦੇ ਆ ਫਿਰ ਐਹੀਂ ਹੈ, 2-4 ਦਿਨ ਦਾ ਕੰਮ ਵੱਧ ਹੀ ਜਾਂਦਾ ਏ। ਚਲੋ ਜੀ, ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਆ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।